ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਬੜਾ ਸ਼ਾਰਟਕਟ ਦੱਸਣਾ ਚਾਹਣਾ ਕਿ ਅੱਜ ਮਾਨਸਾ ਪੁਲਿਸ ਨੇ ਕੁਝ ਨੌਜਵਾਨ ਮਾਨਸਾ ਤੋਂ ਆ ਰਹੇ ਸੀ, ਤਾਂ ਉਹਨਾਂ ਦੇ ਉੱਪਰ ਇੱਕ ਫਲੈਗ ਲੱਗਾ ਸੀ, ਸੰਤਾਂ ਦੀ ਫੋਟੋ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਸੀ। ਤਾਂ ਮਾਨਸਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਦੀ ਬੇਇੱਜ਼ਤੀ ਕੀਤੀ, ਕਿਹਾ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਤੇ ਭਗਵੰਤ ਮਾਨ ਦੀ ਸੋਚ ਉਹੀ ਹਿਮਾਚਲ ਦੀ। ਹਿਮਾਚਲ ਦੇ ਅੰਦਰ ਫੋਟੋ ਨਹੀਂ ਲਾਉਣ ਦਿੱਤੀ ਜਾਂਦੀ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਨਹੀਂ ਲੈ ਕੇ ਜਾ ਸਕਦੇ। ਤਾਂ ਉੱਥੋਂ ਸਿੱਧ ਹੁੰਦਾ ਹੈ ਕਿ ਭਗਵੰਤ ਮਾਨ ਭਾਜਪਾ ਦੇ ਹੱਥ ਦੇ ਵਿੱਚ ਖੇਡ ਰਿਹਾ। ਤਾਂ ਮੈਂ ਮਿਸਟਰ ਬੱਲੋ, ਜਿਹੜੇ ਇਸ ਇਲਾਕੇ ਦੇ ਅਬਜ਼ਰਵਰ ਨੇ ਮਾਨਸਾ ਦੇ, ਮੈਂ ਉਹਨਾਂ ਨੂੰ ਕਹੂੰਗਾ ਕਿ ਅਗਰ ਮਾਨਸਾ ਪੁਲਿਸ ਕੱਲ੍ਹ ਨੂੰ ਪਰਚਾ ਦਰਜ ਕਰਦੀ ਹੈ, ਤਾਂ ਮਾਨਸਾ ਦੇ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਸਾਥ ਦੇਣਗੇ। ਅਸੀਂ ਪੀਸਫੁਲ ਚੱਲ ਰਹੇ ਹਾਂ, ਕਿਉਂਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਕਿਹਾ ਹੈ ਕਿ ਕੋਈ ਆਦਮੀ ਅਗਰ ਕੋਈ ਵਾਇਲੈਂਸ ਨਹੀਂ ਕਰਦਾ, ਤਾਂ ਉਹ ਨਾਅਰੇ ਮਾਰਦਾ ਜਾਂ ਫੋਟੋ ਲਾਉਂਦਾ, ਉਹ ਕੋਈ ਅਫੈਂਸ ਨਹੀਂ ਬਣਦਾ। ਤਾਂ ਮੈਂ ਉਹਨਾਂ ਨੌਜਵਾਨ ਨੂੰ ਵੀ ਕਹੂੰਗਾ ਕਿ ਤੁਸੀਂ ਕਿਸੇ ਤਰੀਕੇ ਦੇ ਨਾਲ ਕੋਈ ਲੜਾਈ ਨਹੀਂ ਲੜਨੀ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ। ਅਗਰ ਤੁਹਾਡੇ ਖਿਲਾਫ ਮਾਨਸਾ ਪੁਲਿਸ ਕੁਝ ਕਰਦੀ ਹੈ, ਤਾਂ ਆਪਾਂ ਲੀਗਲੀ ਚੱਲਾਂਗੇ, ਤਾਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਾਂਗੇ। ਇਹ ਭਗਵੰਤ ਮਾਨ ਦੀ ਸੋਚ ਹੈ ਪੰਜਾਬ ਦੇ ਅੰਦਰ। ਦੂਸਰੀ ਮੇਰੀ ਬੇਨਤੀ ਇਹ ਹੈ ਕਿ ਹੁਣ ਆਪਾਂ ਚੱਲਦੇ ਹਾਂ ਇਹਨਾਂ ਦੀਆਂ ਸਰਕਾਰ ਦੇ ਉੱਪਰ। ਤਾਂ ਪੰਜਾਬ ਦੇ ਅੰਦਰ ਕੀ ਹੈ ਕਿ ਇੱਕ ਸਾਈਡ ਤੇ ਕਿਸਾਨ ਨੂੰ ਕੁੱਟਿਆ, ਉਸ ਰਾਤ ਕਰਨਲ ਨੂੰ ਕੁੱਟਿਆ, ਤੇ ਸਾਡਾ ਮੁੱਖ ਮੰਤਰੀ ਅੱਡੀ ਮਾਰ ਕੇ ਚੰਡੀਗੜ੍ਹ ਨੱਚਦਾ ਨੱਚਦਾ ਹੋਵੇ। ਇੱਕ ਸਾਈਡ ਤੇ ਕਿਸਾਨਾਂ ਦੇ ਟਰੈਕਟਰ ਸਾੜ ਦਿੱਤੇ, ਉੱਥੇ ਚੀਜ਼ਾਂ ਨੂੰ ਅੱਗ ਲਾਈ ਗਈ, ਉੱਥੇ ਕਰਨਲ ਦੀ ਵਾਈਫ ਦੁਹਾਈ ਪਾ ਰਹੀ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਆਪਦੇ ਜਵਾਕ ਦੀਆਂ ਵਧਾਈਆਂ ਲਈ ਜਾਂਦਾ ਹੈ ਤੇ ਨੱਚੀ ਜਾਂਦਾ। ਕੀ ਇਹਨੂੰ ਕਹੋਗੇ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਹੈ? ਕੀ ਇਹਨੂੰ ਕਹਾਂਗੇ ਕਿ ਇਹ ਪੰਜਾਬ ਦਾ ਦਰਦ ਹੈ? ਕੁਛ ਵੀ ਨਹੀਂ ਕਹਿੰਦੇ। ਸੋ ਇਹ ਪੰਜਾਬ ਦੇ ਹਾਲਾਤ। ਦੂਸਰਾ ਭਾਜਪਾ, ਭਾਜਪਾ ਹਰ ਫਰੰਟ ਦੇ ਉੱਪਰ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਲੱਗੀ ਹੋਈ ਹੈ। ਉਹ ਕੈਬਨਿਟ, ਉਹ ਆਪਦੇ ਪਾਰਲੀਮੈਂਟ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਦਾ ਨਾਂ ਲੈ ਰਹੇ ਨੇ ਤੇ ਬੜੇ ਟੇਢੇ ਢੰਗ ਨਾਲ ਮਜ਼ਾਕ ਕਰ ਰਹੇ ਨੇ। ਪਰ ਸਾਡੇ ਸਿੱਖਾਂ ਨੂੰ ਅਕਲ ਕਿੱਥੋਂ ਆਉਣੀ? ਅਸੀਂ ਚੀਕਾਂ ਮਾਰ ਕੇ, ਛਾਲਾਂ ਮਾਰ ਕੇ ਭਾਜਪਾ ਜੁਆਇਨ ਕਰ ਰਹੇ ਹਾਂ। ਕੋਈ ਸੰਗ ਹੈ ਸਾਨੂੰ? ਕੋਈ ਸ਼ਰਮ ਹੈ?
ਕਿ ਉਹ ਭਾਜਪਾ ਤੇ ਆਰਐਸਐਸ ਹੈ, ਇਹਨਾਂ ਦੇ ਹੈੱਡ ਨੇ ਕਿਹਾ ਸੀ ਕਿ 1984 ਦੇ ਵਿੱਚ ਜੋ ਸਿੱਖਾਂ ਨਾਲ ਹੋਇਆ ਹੈ, ਉਹ ਬੜਾ ਸਹੀ ਹੋਇਆ ਹੈ। ਤੇ ਲਾਹਨਤ ਹੈ ਇਹੋ ਜਿਹੇ ਸਿੱਖਾਂ ਨੂੰ ਪੈਦਾ ਹੋਣ ਤੇ, ਜਿਹੜੇ ਆਰਐਸਐਸ ਦੇ ਹੱਥ 'ਚ ਖੇਡਣ ਲੱਗ ਪਏ। ਕੀ ਇਹਨੂੰ ਕਹੋਗੇ? ਇਹ ਉਹੀ ਸਿੱਖ ਨੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਵਿੱਚ 5000 ਸਿੱਖ ਤੇ 7000 ਜਿਹੜਾ ਹਿੰਦੂ ਭਰਤੀ ਹੋਇਆ ਸੀ। ਇਹ ਉਹੀ ਰੂਹਾਂ, ਇਹਨਾਂ ਨੂੰ ਰੋਕਣਾ ਹੈ, ਇਹਨਾਂ ਨੂੰ ਪੰਜਾਬ 'ਚੋਂ ਰੋਕਣਾ ਹੈ। ਇਹਨਾਂ ਦੇ ਸਪੀਕਰ ਨੇ 2 ਸਾਲ ਪਹਿਲਾਂ ਮੇਰੇ ਸਾਹਮਣੇ ਬਹਿਬਲ ਕਲਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਸਹੁੰ ਚੁੱਕੀ ਸੀ ਕਿ ਸੁਖਬੀਰ ਬਾਦਲ ਦੇ ਖਿਲਾਫ ਮੈਂ ਚਲਾਨ ਪੇਸ਼ ਕਰਾਂਗਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕਦਾ। ਹੁਣ ਚਮੜੀ ਤਾਂ ਲਹਿਣ ਲੱਗੀ ਹੈ, ਚਮੜੀ ਲਹਿਣ ਲੱਗੀ ਹੈ। ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਸਹੁੰ ਚੁੱਕੀ ਤੇ ਸੁਖਬੀਰ ਬਾਦਲ ਨੂੰ ਬਚਾਇਆ, 307 ਦੇ ਚਲਾਨ ਪੇਸ਼ ਕਰਾਇਆ। ਮੈਂ ਘੱਟੋ ਘੱਟ ਮਹੀਨਾ ਇਹਨਾਂ ਦੇ ਮਗਰ ਜਾਂਦਾ ਰਿਹਾ, 302 ਚ ਇਹਨਾਂ ਨੇ ਚਲਾਨ ਪੇਸ਼ ਨਹੀਂ ਕਰਾਇਆ। ਹੁਣ ਕੀ ਕਹੋਗੇ? ਕੇਜਰੀਵਾਲ, ਭਾਜਪਾ, ਸੁਖਬੀਰ ਬਾਦਲ ਇੱਕੋ ਹੀ ਲਾਈਨ 'ਚ ਚੱਲ ਰਹੇ, ਕੋਈ ਦੂਜੀ ਲਾਈਨ 'ਚ ਨਹੀਂ ਚੱਲ ਰਿਹਾ। ਇੱਕੋ ਹੀ ਹੈ ਭਾਈ ਅੰਮ੍ਰਿਤਪਾਲ। ਮੈਂ ਬੰਦ ਕਰੂੰਗਾ। ਭਾਈ ਅੰਮ੍ਰਿਤਪਾਲ ਇੱਕ ਹੀ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ ਆਪਾਂ। ਦੂਜੀ ਗੱਲ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਜਿਵੇਂ 70 ਸੀਟਾਂ ਨੇ, ਵਿਰੋਧੀ ਸੁਣ ਲੈਣ, ਪੰਜਾਬ ਦੇ 70 ਸੀਟਾਂ ਨੇ ਮਾਲਵੇ ਬੈਲਟ ਦੇ ਅੰਦਰ ਲਗਭਗ, ਤੇ ਅਸੀਂ ਭਾਈ ਅੰਮ੍ਰਿਤਪਾਲ ਨੂੰ ਐਸੇ ਹੀ ਮਾਲਵਾ ਬੈਲਟ ਦੇ ਵਿੱਚ ਐਮਐਲਏ ਦੇ ਇਲੈਕਸ਼ਨ ਲੜਾਵਾਂਗੇ, ਠੀਕ ਹੈ? ਕਿਉਂਕਿ ਇੱਥੇ ਕੀ ਹੋਇਆ ਕਿ ਬੀਬਾ ਜੀ ਨੂੰ ਜਿਤਾਉਣਾ ਹੈ ਜੀ, ਮੈਂ ਖੜਾ ਹੋਊਂਗਾ, ਮੈਂ 50,000 ਵੋਟ ਲਊਂਗਾ, 2 ਕਰੋੜ ਰੁਪਇਆ ਲਊਂਗਾ। ਤੂੰ ਕਿੰਨੇ? ਮੈਂ ਲੱਖ ਵੋਟ ਲੈ ਜਾਊਂਗਾ ਜੀ, ਮੈਂ ਬੀਬਾ ਜੀ ਨੂੰ ਜਿਤਾਉਣਾ, ਪਰ ਮੇਰੀ ਜ਼ਮੀਰ ਵਿਕੀ ਹੋਈ ਹੈ। ਅਸੀਂ ਮਾਲਵਾ ਬੈਲਟ 'ਚ ਉਹ ਬੰਦਾ ਲਿਆ ਕੇ ਖੜਾ ਕਰਨਾ ਹੈ ਜਿਹੜਾ ਇਹਨਾਂ ਨੂੰ ਦੱਸ ਦੇਗਾ ਕਿ ਇਲੈਕਸ਼ਨ ਕਿਵੇਂ ਲੜਨੇ। ਅਸੀਂ ਮਾਲਵਾ ਬੈਲਟ ਸਾਰੀ ਇਕੱਠੀ ਕਰਨੀ ਹੈ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਉਹ ਸਾਡੇ ਭਰਾ ਨੇ, ਇੱਥੋਂ ਇਲੈਕਸ਼ਨ ਲੜਨਾ ਹੈ। ਬਾਕੀ ਮੈਂ ਗੱਲ ਹੁਣ ਖਤਮ ਕਰਦਾ। ਲਗਾਤਾਰ ਰਾਤ ਵੀ ਅਸੀਂ ਗੱਲ ਕਰ ਰਹੇ ਸੀ ਬੈਠੇ ਜੌਹਲ ਸਾਹਿਬ ਵੀ ਸਾਰੇ ਕਿ ਪੰਜਾਬ ਦੇ ਜਿੰਨੇ ਇਹਨਾਂ ਦੇ ਅਕਾਲੀਆਂ ਦੇ ਲੀਡਰ ਨੇ, ਸਾਰੇ ਸਾਨੂੰ ਮੋਬਾਈਲ ਮੈਸੇਜ ਦੇ ਰਹੇ ਨੇ, ਬੰਦੇ ਭੇਜ ਰਹੇ ਨੇ ਕਿ ਸਾਨੂੰ ਇਹ ਪਾਰਟੀ ਜੁਆਇਨ ਕਰਾਓ। ਜਿਹੜਾ ਇਹਨਾਂ ਦਾ ਬਾਗੀ ਗਰੁੱਪ ਹੈ, ਉਹਨਾਂ ਦੇ ਮੈਕਸੀਮਮ ਚੋਰੀ ਆਦਮੀ ਆਏ ਨੇ, ਸਾਨੂੰ ਇਹ ਪਾਰਟੀ ਜੁਆਇਨ ਕਰਾ ਲਓ। ਤਾਂ ਅਸੀਂ ਅੱਜ ਸਟੇਜ ਤੋਂ ਜਵਾਬ ਦਿੰਦੇ ਆ, ਤੁਸੀਂ ਅਕਾਲ ਤਖਤ ਸਾਹਿਬ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਤੇ ਨਹੀਂ ਬੋਲੇ, ਤੁਸੀਂ ਪੰਜਾਬ ਦੇ ਹੱਕ 'ਚ ਨਹੀਂ ਬੋਲੇ, ਅਸੀਂ ਸਟੇਜ ਤੋਂ ਕਹਿੰਦੇ ਆ, ਇਹ ਲੀਡਰ ਸਾਨੂੰ ਦੁਬਾਰਾ ਅਪਰੋਚ ਨਾ ਕਰਨ। ਸਾਡੇ ਕੋਲ ਉਹ ਲੀਡਰ ਆ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਕ 'ਚ ਬੋਲੇ ਸੀ, ਗੁਰੂ ਗ੍ਰੰਥ ਸਾਹਿਬ ਤੇ ਬੋਲੇ ਨੇ, ਪੰਜਾਬ ਦੇ ਹੱਕ 'ਚ ਬੋਲੇ ਨੇ। ਉਹ ਲੀਡਰਾਂ ਲਈ ਸਾਡੇ ਬੂਹੇ ਖੁੱਲੇ ਨੇ, ਦੂਜਿਆਂ ਲਈ ਇਹ ਬੂਹੇ ਪਰਮਾਨੈਂਟ ਬੰਦ ਨੇ। ਸੋ ਮੇਰੀ ਇੰਨੀ ਬੇਨਤੀ ਹੈ, ਕੰਮ ਟਾਈਮ ਬਹੁਤ ਘੱਟ ਹੈ, ਸੰਗਤ ਬਹੁਤ ਜ਼ਿਆਦਾ ਹੈ। ਸੋ ਇੱਕ ਤਾਂ ਇਹਨਾਂ ਨੂੰ ਭੁਲੇਖਾ ਦੂਰ ਹੋ ਗਿਆ ਕਿ ਜਿਵੇਂ ਮੇਰਾ ਜੂਨੀਅਰ ਲੜਕਾ ਰਣਜੋਤ ਸਿੰਘ ਭੁੱਲਰ ਹੈ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਇੱਕ ਹਫ਼ਤਾ ਹੋ ਗਿਆ, ਉਹਨੂੰ ਬੜੀ ਮੁਸ਼ਕਲ ਨਾਲ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ। ਹੁਣ ਪਤਾ ਲੱਗਦਾ ਕਿ ਸਾਨੂੰ ਪਰਮਿਸ਼ਨ ਕਿਉਂ ਨਹੀਂ ਸੀ ਮਿਲਦੀ। ਹੁਣ ਪਤਾ ਲੱਗਦਾ ਹੈ ਅਫਸਰ ਕਿਉਂ ਸਾਨੂੰ ਰੋਕਦੇ ਸੀ। ਅਫਸਰ ਨੇ ਮੈਨੂੰ ਤੇ ਰਣਜੋਤ ਨੂੰ ਬੁਲਾ ਕੇ ਕਿਹਾ, ਤੁਸੀਂ 12 ਤੇ 14 ਨੂੰ ਰੈਲੀ ਕਰ ਲਓ, 13 ਨੂੰ ਨਾ ਕਰੋ, ਮੁੱਖ ਮੰਤਰੀ ਨੇ ਆਉਣਾ ਹੈ। ਹੁਣ ਪਤਾ ਲੱਗਿਆ ਮੁੱਖ ਮੰਤਰੀ ਕੈਂਸਲ ਕਰ। ਇਹ ਤੁਹਾਡਾ ਇਕੱਠ, ਇਹ ਪੰਜਾਬ, ਇਹ ਪੰਜਾਬ ਚਾਹੁੰਦਾ 2027 ਦੇ ਵਿੱਚ ਇੱਕ ਹੀ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ। ਦੂਸਰੀ ਮੇਰੀ ਬੇਨਤੀ ਹੈ, ਇੱਕ ਜਿਹੜੇ ਲੋਕ ਇੱਥੇ ਵਰਕ ਕਰਦੇ ਨੇ, ਸਾਰੇ ਬੰਦੇ ਆਪਣੇ ਆਪ ਨੂੰ ਐਮਐਲਏ ਨਾ ਸਮਝੋ। ਅਸੀਂ ਆਮ ਆਦਮੀ ਪਾਰਟੀ ਵਾਲਾ ਕੰਮ ਨਹੀਂ ਕਰਨਾ। ਜਦ ਤੱਕ ਕਿਸੇ ਆਦਮੀ 'ਚ ਕੁਆਲਿਟੀ ਨਹੀਂ ਹੁੰਦੀ, ਜਦ ਕਿਸੇ ਆਦਮੀ ਦਾ ਕਰੈਕਟਰ ਸਹੀ ਨਹੀਂ ਹੁੰਦਾ, ਤਦ ਤੱਕ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਅੰਦਰ ਉਹ ਬੰਦਾ ਅੱਗੇ ਨਹੀਂ ਜਾ ਸਕਦਾ। ਇੰਨੀ ਮੇਰੀ ਬੇਨਤੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵਾਕਿਆ ਹੀ ਪੰਜਾਬ ਦੇ ਵਾਰਸ ਹੋ, ਲੇਕਿਨ ਵਾਰਸ ਦੇ ਨਾਲ ਨਾਲ ਇੱਕ ਮਿਸ਼ਨ ਹੈ ਇਹ ਇਸ ਪਾਰਟੀ ਦਾ, ਪੰਥ ਬਚਾਓ, ਪੰਜਾਬ ਬਚਾਓ। ਪੰਥ ਬਾਰੇ ਬਹੁਤ ਗੱਲਾਂ ਹੋ ਗਈਆਂ, ਹੁਣ ਪੰਜਾਬ ਬਚਾਓ ਬਾਰੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਪੰਜਾਬ ਅੱਜ ਇਹੋ ਜਿਹੀ ਦਲਦਲ ਵਿੱਚ ਫਸ ਗਿਆ ਕਿ ਮੈਂ ਆਰਥਿਕ ਪੱਖੋਂ ਹੀ ਗੱਲ ਕਰੂੰਗਾ ਕਿ ਹਰ ਘਰ ਦੇ ਵਿੱਚ ਕਰਜ਼ੇ ਦੀ ਭਰਮਾਰ ਹੋਈ ਪਈ ਹੈ। ਕੋਈ ਵੀ ਬੱਚਾ ਸੜਕ ਤੇ ਨਹੀਂਗਾ। ਕਿਸੇ ਬੱਚੇ ਨੂੰ ਇਹ ਆਸ ਨਹੀਂ ਕਿ ਮੈਨੂੰ ਕੋਈ ਜੌਬ ਮਿਲ ਜਾਏਗੀ ਜਾਂ ਮੈਂ ਕੋਈ ਸਵੈ ਰੁਜ਼ਗਾਰ ਕਰ ਲੂੰਗਾ। ਇਸ ਕਰਕੇ ਸਾਨੂੰ ਇਹਦੇ ਵੱਲ ਵੀ ਧਿਆਨ ਦੇਣਾ ਪੈਣਾ ਹੈ ਤੇ ਉਸ ਧਿਆਨ ਨੂੰ ਰੱਖਦੇ ਹੋਏ ਅਸੀਂ ਰਾਜਨੀਤੀ ਦੇ ਨਾਲ ਇੱਕ ਰਣਨੀਤੀ ਤਿਆਰ ਕੀਤੀ ਹੈ। ਉਸ ਰਣਨੀਤੀ ਦੇ ਵਿੱਚ ਅਸੀਂ ਇੱਕ ਸੰਗਠਨ ਤਿਆਰ ਕੀਤਾ ਹੈ। ਇੱਕ ਸੰਗਠਨ ਤਿਆਰ ਕਰਕੇ ਉਸ ਸੰਗਠਨ ਦੇ ਤਹਿਤ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਿ ਪੰਜਾਬ ਦੇ ਜ਼ਿਲ੍ਹੇ ਜਿੰਨੇ 23 ਦੇ 23 ਜ਼ਿਲ੍ਹੇ ਹੈ, ਉਹਨਾਂ ਦੀ ਪੰਜ ਪ੍ਰਧਾਨੀ ਜਿਹੜੀ ਕਮੇਟੀ ਹੈ, ਉਹ ਪੂਰੀ ਹੋ ਗਈ ਹੈ। ਉਹਦੇ ਨਾਲ ਬਲਾਕ ਦੀ ਵੀ ਤਕਰੀਬਨ ਪੂਰੀ ਹੋ ਗਈ ਹੈ ਔਰ ਹੁਣ ਸੈਕਟਰ, ਸਬ ਸੈਕਟਰ ਤੇ ਪਿੰਡ ਰਹਿੰਦੇ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਪੁਰਜ਼ੋਰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਸੰਸਥਾ ਦੇ ਨਾਲ, ਇਸ ਪਾਰਟੀ ਦੇ ਨਾਲ ਜੁੜੋ ਤੇ ਸੇਵਾਦਾਰ ਬਣੋ। ਜਿੰਨਾ ਚਿਰ ਤੁਸੀਂ ਸੇਵਾਦਾਰ ਨਹੀਂ ਬਣਦੇ, ਓਨਾ ਚਿਰ ਇਹ ਸੰਘਰਸ਼ ਲੜਿਆ ਨਹੀਂ ਜਾਣਾ, ਇਹ ਲੜਾਈ ਲੜੀ ਨਹੀਂ ਜਾਣੀ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਸੀਂ ਹੈਗੇ ਆ, ਉੱਥੇ ਉੱਥੇ ਪਿੰਡ ਪੱਧਰ ਤੇ, ਸੈਕਟਰ ਲੈਵਲ ਤੇ ਸਾਡੇ ਆਬਜ਼ਰਵਰ ਹੈਗੇ ਆ, ਸਾਡੇ ਪੰਜ ਪ੍ਰਧਾਨੀ ਜ਼ਿਲ੍ਹੇ ਦੇ ਮੈਂਬਰ ਹੈ, ਬਲਾਕ ਦੇ ਮੈਂਬਰ ਹੈ, ਉਹ ਤੁਹਾਡੇ ਕੋਲ ਆਉਣਗੇ। ਉਹ ਪਲੀਜ਼ ਸਾਰਿਆਂ ਰਲ ਕੇ ਆਪਾਂ ਤਕਰੀਬਨ 1.5 ਲੱਖ ਬੰਦਾ ਜਿਹੜਾ ਉਹ ਸੇਵਾਦਾਰ ਬਣਨਾ ਹੈ ਇਸ ਸੰਘਰਸ਼ ਦਾ। ਤੋ ਸਾਰਿਆਂ ਨੂੰ ਮੇਰੀ ਤਾਂ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਬੰਦਾ ਆਵੇ ਤੁਹਾਡੇ ਕੋਲ ਸਾਡਾ, ਉਹਨੂੰ ਪ੍ਰਵਾਨ ਕਰੋ ਔਰ ਉਹਦੇ ਨਾਲ ਉਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਦਿੱਤੇ ਹੋਏ ਨਿਸ਼ਚਿਤ ਸਮੇਂ ਤੋਂ ਪਹਿਲਾਂ ਹੀ ਫਤਿਹ ਬੁਲਾਈ ਆ। ਪ੍ਰੈਸ ਵਾਲੇ ਵੀਰਾਂ ਦਾ ਇੱਥੇ।
ਗੁਰੂ ਕੀ ਕਾਸ਼ੀ ਵਿਖੇ ਇਕੱਤਰ ਹੋਏ ਗੁਰੂ ਰੂਪ ਖਾਲਸਾ ਜੀਓ, ਗੱਜ ਕੇ ਫਤਿਹ ਬੁਲਾਈ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸੰਗਤ ਜੀਓ, ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਅੱਜ ਇਹ ਜਿਹੜਾ ਭਾਈ ਲਾਲੋਆਂ ਦਾ ਇਕੱਠ ਹੈ ਠਾਠਾਂ ਮਾਰਦਾ, ਇਹ ਸਾਬਤ ਕਰ ਰਿਹਾ ਹੈ ਕਿ ਅਸੀਂ ਅੱਗੇ ਵਾਲੀ ਗਲਤੀ ਨਹੀਂ ਕਰਾਂਗੇ। ਕਿਉਂਕਿ ਗੁਰੂ ਪਿਆਰਿਓ, 84 ਤੋਂ ਅੱਜ 24 ਆ ਗਿਆ, 40 ਸਾਲ ਹੋ ਗਏ ਆ। ਅਸੀਂ ਇਸ ਸਮੇਂ ਦੌਰਾਨ ਬੜਾ ਕੁਝ ਉਤਰਾਅ ਚੜ੍ਹਾਅ ਵੇਖਿਆ। ਇੱਕ ਨਿੱਕੀ ਜਿਹੀ ਤੀਲੀ ਹੋਵੇ ਤੇ ਉਹ ਬੜੇ ਬੜੇ ਜੰਗਲ ਸਾੜ ਦਿੰਦੀ ਆ, ਤੇ ਛੋਟੀ ਜਿਹੀ ਗਲਤੀ ਹੋ ਜਾਵੇ ਤੇ ਉਹ ਬੜੀਆਂ ਬੜੀਆਂ ਕੌਮਾਂ ਨੂੰ ਤਬਾਹ ਕਰ ਦਿੰਦੀ ਆ। ਇਹ ਮੈਂ ਆਪਣੀ ਅੱਖੀਂ ਵੇਖਿਆ, ਕਿਉਂਕਿ 1992 ਦੇ ਵਿੱਚ ਇੱਕ ਅਸਾਂ ਗਲਤੀ ਕੀਤੀ ਸੀ ਬਾਈਕਾਟ ਦੀ। ਬਾਬਾ ਗੁਰਬਚਨ ਸਿੰਘ ਮਾਣੋ ਚਾਹਲ, ਜਥੇਦਾਰ ਅਕਾਲ ਤਖਤ ਸਾਹਿਬ, ਜਿਹੜਾ ਲੰਮਾ ਸਮਾਂ ਤੁਹਾਡੇ ਸੰਘਰਸ਼ ਦੇ ਵਿੱਚ ਚੱਲਿਆ, ਜੇ ਕਹਿ ਲਈਏ ਏ ਤੋਂ ਲੈ ਕੇ ਜ਼ੈਡ ਤੱਕ ਅੱਤ ਕਥਨੀ ਨਹੀਂ ਹੋਵੇਗੀ, ਉਹਨੇ ਉਹ ਚੋਣ ਲੜਨ ਦਾ ਫੈਸਲਾ ਲਿਆ ਤੇ ਉਹ ਬਾਈਕਾਟ ਕੀਤਾ ਗਿਆ। ਬਾਈਕਾਟ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਤੇ ਜੋ ਭਾਈ ਹੋਇਆ ਉਹ ਤੁਸੀਂ ਜਾਣਦੇ, ਇੱਕ ਦਿਨ 'ਚ 22-22 ਮੁੰਡੇ ਕਤਲ ਕੀਤੇ ਗਏ। ਕਤਲ ਵੀ ਕਿਹੜੇ ਤਰੀਕੇ ਨਾਲ ਕੀਤੇ ਗਏ ਕਿ ਸਮਾਂ ਬਹੁਤ ਥੋੜ੍ਹਾ ਹੈ। ਇੱਕ ਸੀਤਾ ਰਾਮ ਨੂੰ ਹੁਣ ਉਮਰ ਕੈਦ ਹੋਈ ਆ ਥੋੜ੍ਹੇ ਦਿਨਾਂ 'ਚ, 2 ਮਹੀਨੇ ਨਹੀਂ ਹੋਏ, ਉਹਨੇ ਪੱਟੀ ਦੇ ਮੁਰਦਖਾਨੇ ਵਿੱਚ ਲਿਆ ਕੇ ਚਾਰ ਮੁੰਡੇ ਸੁੱਟੇ ਤੇ ਜਾਂ ਸਵੇਰੇ ਉੱਥੇ ਉਹਨਾਂ ਦਾ ਮੁਲਾਹਜ਼ਾ ਕਰਨਾ ਸੀ ਤਾਂ ਉਹਨਾਂ ਦੇ ਸ਼ਰਨ ਸਿੰਘ ਨਾਂ ਦਾ ਮੁੰਡਾ। ਤੁਹਾਡਾ ਵਿਰਸਾ ਇਹ ਆ ਗੁਰੂ ਪਿਆਰਿਓ, ਜੇ ਤੇ ਇਹਨੂੰ ਫੜਾਓਗੇ ਤੇ ਉਹ ਇੱਥੇ ਲਾਡਲੀਆਂ ਫੌਜਾਂ ਬੈਠੀਆਂ ਚਲੇ ਗਈਆਂ, ਜਿਨ੍ਹਾਂ ਨੇ ਮਰਾਇਆ ਸੀ, ਉਹ ਛੋਲਿਆਂ ਨੂੰ ਬਦਾਮ ਦੱਸਦੇ ਸੀ। ਤੇ ਜਿਹੜੇ ਖਾਲਸਾ ਰਾਜ ਦੀਆਂ ਤੁਸੀਂ ਗੱਲਾਂ ਕਰੀ ਜਾਂਦੇ ਸੀ ਨਾ, ਉਹਨਾਂ ਲੋਕਾਂ ਨੇ ਲਿਆਂਦਾ ਸੀ। ਕਿਉਂਕਿ ਉਹਨੇ ਨਾਦਰ ਸ਼ਾਹ ਨੂੰ ਜਦੋਂ ਦੱਸਿਆ, ਉਹਨੇ ਪੁੱਛਿਆ, ਉਹ ਮੈਂ ਜੋ ਦਿੱਲੀ ਤੋਂ ਚੱਲਦਾ ਹਾਂ ਤੇ ਮੇਰੇ ਤੇ ਪੱਲੇ ਕੱਖ ਨਹੀਂ ਛੱਡਿਆ, ਮੈਂ ਹਿੰਦੁਸਤਾਨ ਲੁੱਟਿਆ, ਕਿੱਥੋਂ ਦਾ ਆਗਰਾ ਮਥੁਰਾ ਦੇ ਮੇਰੇ ਗਾੜੀ ਬੋਲਿਆ ਕੱਖ ਨਹੀਂ। ਉਹਨਾਂ ਦੱਸਿਆ ਜੀ ਉਹ ਘੋੜਿਆਂ ਤੇ ਰਹਿੰਦੇ ਆ। ਤੇ ਜਦੋਂ ਲਾਗੂ ਨਾਦਰ ਸ਼ਾਹ ਨੂੰ ਇੱਕ ਮੰਤਰੀ ਨੇ ਦੱਸਿਆ ਕਿ ਉਹ ਲੋਕ ਉਹ ਆ, ਰਹਿੰਦੇ ਜ਼ਰੂਰ ਘੋੜਿਆਂ ਤੇ ਆ, ਜਿਹੜਾ ਲੁੱਟਦੇ ਆ, ਜਿੰਨੀਆਂ ਲੜਕੀਆਂ ਛਡਾਉਂਦੇ, ਭਾਵੇਂ ਆਗਰੇ ਦੀ ਮਥੁਰੇ ਦੀ ਆ, ਉਹਨੂੰ ਉੱਥੇ ਭੇਜਦੇ ਆ, ਦੋ ਸਿੰਘ ਡਿਊਟੀ ਲਾਉਂਦੇ ਆ, ਉਹਨਾਂ ਨੇ ਸ਼ਾਦੀਆਂ ਵਾਸਤੇ ਪੈਸੇ ਭੇਜਦੇ ਆ, ਵਾਧੂ ਮਾਇਆ ਜਿਹੜੀ ਆ ਲੋਕਾਂ ਗਰੀਬਾਂ ਦੇ ਘਰਾਂ ਦੇ ਵਿੱਚ ਦਿੰਦੇ ਆ। ਤੇ ਪੰਜਾਬ ਦੇ ਵਿੱਚ ਨਾਦਰ ਸ਼ਾਹ ਜੀ ਇਹ ਹਾਲਾਤ ਬਣ ਗਏ ਆ, ਲੋਕ ਉਹਨਾਂ ਵਾਸਤੇ ਬੂਹੇ ਖੋਲ੍ਹ ਰੱਖਦੇ ਆ ਤੇ ਆਂਹਦੇ ਆਏ ਨੇ ਨਿਹੰਗ, ਬੂਹਾ ਖੋਲ੍ਹਦੇ ਨਿਸ਼ੰਗ। ਗੁਰੂ ਪਿਆਰਿਓ, ਖਾਲਸਾ ਰਾਜ ਏਦਾਂ ਮਿਲਦੇ ਆ, ਏਸੀ ਗੱਡੀਆਂ ਵਿੱਚ, ਏਸੀ ਕੋਠੀਆਂ ਵਿੱਚ ਨਹੀਂ ਮਿਲਦੇ। ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤੁਰਾਈ। ਕਿਉਂਕਿ ਸਮਾਂ ਬਹੁਤ ਕਮ ਆ, ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰੇ ਕਬਹੂ ਨਾ ਛਾਡੇ ਖੇਖ। ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਇਕੱਠੀ ਹੋਈ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨੌਜਵਾਨੋ, ਤੁਸੀਂ ਅਸਲੀ ਵਾਰਸ ਹੋ ਪੰਜਾਬ ਦੇ, ਜਿਹੜੇ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਸੰਘਰਸ਼ਾਂ ਦੇ ਰਾਹ ਤੇ ਤੁਰੇ ਹੋਏ ਹੋ। ਤੁਸੀਂ ਅਸਲੀ ਬਾਬੇ ਨਾਨਕ ਦੇ ਪੁੱਤ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋ। ਅੱਜ ਭਾਈ ਅੰਮ੍ਰਿਤਪਾਲ ਸਿੰਘ ਕੌਮ ਦੀ ਗੱਲ ਕਰਨ ਕਰਕੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਕੇ, ਰਾਜ ਦੀ ਗੱਲ ਕਰਕੇ ਅੱਜ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਹੋਇਆ। ਉਹ ਅਸਲੀ ਵਾਰਸ ਨੇ ਪੰਜਾਬ ਦੇ। ਇਸ ਰਾਹ ਦੇ ਉੱਤੇ ਔਕੜਾਂ ਹੈਗੀਆਂ ਨੇ ਬਾਬਾ ਜੀ, ਜੇਲ੍ਹਾਂ ਵੀ ਹੈਗੀਆਂ ਨੇ, ਪਰ ਜਿਹੜੇ ਮਰਦ ਹੋਇਆ ਕਰਦੇ ਨੇ, ਜਿਹੜੇ ਸੂਰਮੇ ਹੋਇਆ ਕਰਦੇ ਨੇ, ਉਹ ਫਿਰ ਆ ਕੇ ਮੈਦਾਨ 'ਚ ਲੜਦੇ ਨੇ। ਨਹੀਂ ਤਾਂ ਲੋਕ ਤਮਾਸ਼ਾ ਦੇਖਦੇ ਨੇ। ਬਹੁਤ ਦੁਨੀਆ ਦਾ ਅੱਜ ਕੱਲ੍ਹ ਤਮਾਸ਼ਬੀਨ ਬਣ ਗਈ। ਅਸੀਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਇੱਥੇ, ਭਾਈ ਤਮਾਸ਼ਾ ਨਹੀਂ ਦੇਖਣਾ। 1.5 ਸਾਲ ਰਹਿ ਗਿਆ ਤੁਹਾਡੇ ਕੋਲ, ਸਿਰਫ 1.5 ਸਾਲ, ਜੇ ਪੰਜਾਬ ਨੂੰ ਬਚਾਉਣਾ ਆ। ਸਾਰੀ ਰਵਾਇਤੀ ਪਾਰਟੀਆਂ ਤੁਸੀਂ ਵਰਤ ਕੇ ਦੇਖ ਲਈ। ਆ ਬਦਲਾਅ ਵਾਲੇ ਵੀ ਆਏ ਸੀਗੇ, ਆ ਵੀ ਤੁਸੀਂ ਸਾਰਿਆਂ ਨੇ ਦੇਖ ਲਏ ਕਿਹੜੇ ਬਦਲਾਅ ਇਹਨਾਂ ਨੇ ਕੀਤੇ ਨੇ। ਬਦਲਾਅ ਬਦਲੂ ਵਾਲੇ ਨਹੀਂ ਹੈਗੇ, ਤਾਂ ਬਦਲੇ ਵਾਲੇ ਨੇ। ਜਿਹੜਾ ਪੰਥ ਦੀ ਗੱਲ ਕਰਦਾ ਆ, ਜਿਹੜੇ ਖੇਤੀ ਦੀ ਗੱਲ ਕਰਦਾ ਆ, ਜਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਤੋਂ ਬਦਲੇ ਲੈਂਦੇ ਨੇ ਇਹ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੇ ਨੇ। ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਭਾਈ, 1.5 ਸਾਲ ਰਹਿ ਗਿਆ, ਮਰਦਾਂ ਵਾਂਗੂ ਮੈਦਾਨ 'ਚ ਆਓ, ਆਪਣੇ ਆਪਣੇ ਫਰਜ਼ ਨਿਭਾਓ, ਆਪਣੇ ਪੰਥ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ ਸੱਥਾਂ ਦੇ ਵਿੱਚ ਗੱਲਾਂ ਕਰਿਆ ਕਰੋ, ਆਪਣੇ ਬਜ਼ੁਰਗਾਂ ਨੂੰ ਸਮਝਾਇਆ ਕਰੋ ਵੀ ਕਿਵੇਂ ਜਦੋਂ ਸਾਡੀ ਪੰਥ ਦੀ ਸਰਕਾਰ ਹੋਊਗੀ, ਜਦੋਂ ਬਾਣੀ ਤੇ ਚੱਲਣ ਵਾਲੀ ਸਰਕਾਰ ਹੋਊਗੀ, ਉਹ ਸਰਕਾਰ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗੀ, ਵੀ ਫੇਰ ਆਪਣਾ ਪੰਜਾਬ ਬਚਣਾ ਆ। ਇਹ ਗੱਲਾਂ ਨੌਜਵਾਨੋ ਤੁਸੀਂ ਕਰਨੀਆਂ ਨੇ ਪਿੰਡਾਂ ਦੇ ਅੰਦਰ। ਤੇ 2027 ਦੇ ਅੰਦਰ ਇਹਨਾਂ ਦੋਗਲਿਆਂ ਸਰਕਾਰਾਂ ਦੀਆਂ, ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ ਬਾਬਾ ਜੀ, ਇਹਨਾਂ ਦੀ ਜੜ੍ਹਾਂ ਪੁੱਟ ਦਿਓ ਪੰਜਾਬ ਦੇ ਅੰਦਰ। ਔਰ ਇਹੋ ਜਿਹੀ ਜੜ੍ਹਾਂ ਪੁੱਟ ਦਿਓ, ਜਦੋਂ ਅਸੀਂ ਨਾ ਖੇਤ 'ਚ ਕੋਈ ਸਫੈਦਾ ਪੱਟਦੇ ਆ ਨਾ, ਉਹਦੀ ਜੜ੍ਹਾਂ ਵੀ ਪੱਟ ਦਿੰਦੇ ਆ ਵੀ ਭਾਈ ਇਹ ਕਦੇ ਦੁਬਾਰਾ ਜੰਮੇ ਨਾ ਮੇਰੇ ਖੇਤ ਦੇ ਅੰਦਰ। ਇਹੋ ਜਿਹਾ ਕੰਮ ਕਰਦੇ ਹੋ ਇਹਨਾਂ ਦਾ। ਇਹ ਦਿੱਲੀ ਦੇ ਦੱਲੇ, ਇਹਨਾਂ ਨੇ ਨਾਸ ਕਰਤਾ 3 ਸਾਲ ਦੇ ਅੰਦਰ। ਜਦੋਂ ਵੀ ਇਹ ਪਿੰਡਾਂ ਦੇ ਅੰਦਰ ਆਉਂਦੇ ਨੇ, ਨੌਜਵਾਨੋਂ, ਇਹਨਾਂ ਨੂੰ ਕੁਐਸਚਨ ਕਰਿਆ ਕਰੋ। ਕੋਈ ਕੁਐਸਚਨ ਕਰਨ ਦੇ ਕਿਸੇ ਨੂੰ ਜੇਲ੍ਹ ਨਹੀਂ ਹੁੰਦੀ, ਅਤੇ ਹੋ ਵੀ ਗਈ, ਮਰ ਵੀ ਜਾਇਆ ਕਰਦੇ ਨੇ ਜੇਲ੍ਹਾਂ ਦੇ ਅੰਦਰ, ਪਰ ਇਹਨਾਂ ਨੂੰ ਕੁਐਸਚਨ ਕਰਨੇ ਨੇ, ਕੁਐਸਚਨ ਕਰ ਕਰਕੇ ਭਜਾਉਣੇ ਨੇ। ਪੁੱਛਣਾ ਇਹਨਾਂ ਨੂੰ ਵੀ ਤੁਸੀਂ ਪੰਥ ਨਾਲ ਗੱਦਾਰੀ ਕੀਤੀ, ਸਾਡੇ ਨੌਜਵਾਨਾਂ ਨੂੰ ਤੁਸੀਂ ਜੇਲ੍ਹਾਂ ਦੇ ਅੰਦਰ ਡੱਕਿਆ, ਠੀਕ ਹੈ, ਤੁਸੀਂ ਸਾਡੇ ਕਿਸਾਨੀ ਵਾਲੇ ਧਰਨੇ ਚੁਕਾਏ। ਬਾਬੇ ਨਾਨਕ ਦੀ ਖੇਤੀ ਦਾ ਐਡਾ ਵੱਡਾ ਅੰਦੋਲਨ ਸੀਗਾ ਐਮਐਸਪੀ ਨੂੰ ਲੈ ਕੇ, ਜਿਸ ਅੰਦੋਲਨ ਨੇ, ਜਿਸ ਐਮਐਸਪੀ ਨੇ ਸਾਨੂੰ ਹੋਰ ਵੱਡੇ ਸੰਘਰਸ਼ਾਂ ਵਾਲੇ ਰਾਹ ਤੇ ਤੋਰਨਾ ਸੀਗਾ, ਤੁਸੀਂ ਉਹਨੂੰ ਉੱਥੋਂ ਚੁਕਾਇਆ। ਬੀਜੇਪੀ ਦੀ ਇੰਨੀ ਹਿੰਮਤ ਨਹੀਂ ਹੋਈ ਸੀਗੀ ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਸੀਗੇ ਵੀ ਉਹ ਹੱਥ ਪਾ ਦੇ ਸਾਡੇ ਧਰਨੇ ਨੂੰ। ਇਹ ਸਾਰੇ ਕੁਐਸਚਨ ਕਰਨੇ ਨੇ, ਕੁਐਸਚਨ ਕਰ ਕਰਕੇ ਭਜਾਉਣੇ ਨੇ ਬਾਬਾ ਜੀ ਇਹ ਸਾਰੇ ਦੇ ਸਾਰੇ। ਆਹੀ ਬੇਨਤੀ ਤੁਹਾਡੇ ਅੱਗੇ ਲੈ ਕੇ ਆਏ ਆ, ਹਰਿਆਣੇ ਤੋਂ ਲੈ ਕੇ ਆਏ ਆ ਵੀ ਭਾਈ ਆ ਪੰਜਾਬ ਨੂੰ ਬਚਾਉਣਾ ਆ, ਆ ਪੰਥ ਨੂੰ ਬਚਾਉਣਾ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ। ਸਾਰੇ ਰਲ ਮਿਲ ਕੇ ਹੰਭਲਾ ਮਾਰੀਏ ਤੇ 2027 ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਬਾਗਡੋਰ ਦੇ ਕੇ ਬਾਹਰ ਵੀ ਕਢਾਵਾਂਗੇ ਤੇ ਵਾਹਿਗੁਰੂ ਮਿਹਰ ਕਰੂ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਸਤਿ ਸ੍ਰੀ ਅਕਾਲ। ਬਾਕੀ ਨਿਮਾਣੇ ਜਿਹੇ ਬੱਚੇ ਆ ਜੀ, ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਮਾਫੀ ਹੋਗਾ। ਤੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।